ਭਾਰਤ ਦੀ ਆਸਟ੍ਰੇਲੀਆ ਤੇ ਜਿੱਤ ਤੋਂ ਬਾਅਦ ਜਸ਼ਨ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ICIC cup ਦੇ ਵਿੱਚ ਭਾਰਤ ਨੇ ਆਸਟ੍ਰੇਲੀਆ ਨੂੰ ਹਰਾ ਕੇ ਫਾਈਨਲ ਮੈਚ ਵਿੱਚ ਜਿਵੇਂ ਹੀ ਪਹੁੰਚ ਕੀਤੀ ਤਾਂ ਨਾਭਾ ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਸੀ। ਨਾਭਾ ਦੇ ਪਟਿਆਲਾ ਗੇਟ ਬੱਸ ਸਟੈਂਡ ਦੇ ਵਿੱਚ ਕ੍ਰਿਕਟ ਪ੍ਰੇਮੀ ਪੰਕਜ ਪੱਪੂ ਦੇ ਵੱਲੋਂ ਵੱਡੀ ਸਕਰੀਨ ਲਗਾ ਕੇ ਸਾਰੇ ਹੀ ਕ੍ਰਿਕਟ ਪ੍ਰੇਮੀ ਇੱਕ ਥਾਂ ਤੇ ਇਕੱਠੇ ਕਰ ਦਿੱਤੇ ਗਏ ਅਤੇ ਜਿਵੇਂ ਹੀ ਭਾਰਤ ਨੇ 6 ਰਨ ਦੀ ਬਾਉਂਡਰੀ ਦੇ ਨਾਲ ਜਿੱਤ ਹਾਸਲ ਕੀਤੀ ਤਾਂ ਢੋਲ ਤੇ ਡਗਾ ਲਗਾ ਕੇ ਖੂਬ ਭੰਗੜਾ ਪਾਇਆ ਗਿਆ, ਖੁਸ਼ੀ ਮਨਾਈ ਗਈ। ਕ੍ਰਿਕਟ ਪ੍ਰੇਮੀਆਂ ਨੇ ਕਿਹਾ ਕਿ ਭਾਵੇਂ ਕਿ ਵਿਰਾਟ ਕੋਹਲੀ ਆਊਟ ਹੋ ਗਏ ਸੀ, ਪਰ ਉਹਨਾਂ ਨੇ ਇੰਡੀਆ ਨੂੰ ਜਿੱਤ ਦੇ ਕਰੀਬ ਪਹੁੰਚਾ ਦਿੱਤਾ ਅਤੇ ਸਾਨੂੰ ਪੂਰਨ ਉਮੀਦ ਸੀ ਕਿ ਭਾਰਤ ਜਿੱਤ ਹਾਸਲ ਕਰੇਗਾ। ਦੂਰ ਦੂਰ ਤੱਕ ਕ੍ਰਿਕਟ ਪ੍ਰੇਮੀ ਇਸ ਕ੍ਰਿਕਟ ਨੂੰ ਸਕਰੀਨ ਤੇ ਬੈਠ ਕੇ ਵੇਖ ਰਹੇ ਸੀ ਤੇ ਖੁਸ਼ੀ ਦਾ ਆਨੰਦ ਲੈ ਰਹੇ ਸੀ। ਸਾਲ 2023 ਵਿੱਚ ਵਰਲਡ ਕੱਪ ਵਿੱਚ ਆਸਟ੍ਰੇਲੀਆ ਨੇ ਭਾਰਤ ਨੂੰ ਹਰਾ ਦਿੱਤਾ ਸੀ। ਇਹਨਾਂ ਦਾ ਕਹਿਣਾ ਕਿ ਅੱਜ ਉਸ ਹਾਰ ਦਾ ਭਾਰਤ ਨੇ ਬਦਲਾ ਲੈ ਲਿਆ। ਇਸ ਮੌਕੇ ਕ੍ਰਿਕਟ ਪ੍ਰੇਮੀਆਂ ਨੇ ਕਿਹਾ ਕਿ ਜਦੋਂ ਮੈਚ ਸ਼ੁਰੂ ਹੀ ਹੋਇਆ ਸੀ, ਉਦੋਂ ਤੋਂ ਹੀ ਅਸੀਂ ਵੱਡੀ ਸਕਰੀਨ ਲਾ ਕੇ ਮੈਚ ਦੇਖ ਰਹੇ ਸੀ ਅਤੇ ਉਸ ਦਾ ਆਨੰਦ ਮਾਣ ਰਹੇ ਸੀ ਅਤੇ ਸਾਨੂੰ ਪੂਰਨ ਯਕੀਨ ਸੀ ਕਿ ਭਾਰਤ ਫਾਈਨਲ ਵਿੱਚ ਜ਼ਰੂਰ ਪਹੁੰਚੇਗਾ।
ਦੇਖੋ, ਬਾਲਾ ਜੀ ਦਾ ਦਿਨ ਸੀ, ਸ਼੍ਰੀ ਹਨੂੰਮਾਨ ਜੀ ਦਾ ਦਿਨ ਸੀ ਤੇ ਜਿੱਤ ਤਾਂ ਯਕੀਨਨ ਸੀ। ਬੇਸ਼ੱਕ ਵਿਰਾਟ ਕੋਹਲੀ ਆਊਟ ਹੋ ਗਿਆ ਸੀ, ਪਰ ਸਾਨੂੰ ਪੂਰਾ ਵਿਸ਼ਵਾਸ ਸੀ ਕਿਉਂਕਿ ਸਾਰਿਆਂ ਦੀਆਂ ਦੁਆਵਾਂ, ਜੈਕਾਰੇ ਲੱਗ ਰਹੇ ਸੀ, ਬੋਲੇ ਸੋ ਨਿਹਾਲ ਦੇ ਨਾਰੇ ਲੱਗ ਰਹੇ ਸੀ ਤੇ ਜਿੱਤ ਯਕੀਨਨ ਸੀ। ਤੇ ਗੱਲ ਇਹ ਹੈ ਵੀ ਅਸੀਂ ਨਗਰ ਕੌਂਸਲ ਨਾਭਾ ਵੱਲੋਂ ਸਾਡੀ ਸਾਰੀ ਐਮਸੀ ਟੀਮ ਤੇ ਸਾਡੇ ਐਮਐਲਏ ਦੇਵਮਾਨ ਸਾਹਿਬ ਦਾ ਹੁਕਮ ਸੀ, ਕੋਈ ਵੀ ਧਰਮ ਦਾ ਪ੍ਰੋਗਰਾਮ ਹੈ, ਕਿਸੇ ਵੀ ਤਰੀਕੇ ਦਾ ਸੋਸ਼ਲ ਖੁਸ਼ੀ ਦਾ ਪ੍ਰੋਗਰਾਮ ਹੈ, ਉਹ ਪਟਿਆਲਾ ਗੇਟ ਬੱਸ ਸਟੈਂਡ ਨਿਭਾਓ। ਤੇ ਬੇਸ਼ੱਕ ਅੱਜ ਸੈਮੀਫਾਈਨਲ ਤੀ, ਅਸੀਂ ਉਹ ਵੀ ਇੱਥੇ ਕੀਤਾ ਤੇ ਅਗਲੀ ਵਾਰ ਫਾਈਨਲ ਵੀ ਇਸੇ ਵਾਜੇ ਗਾਜੇ ਨਾਲ, ਇਹ ਤੋਂ ਵੱਧ ਇਕੱਠ ਨਾਲ। ਤੁਸੀਂ ਦੇਖਿਆ ਸਾਰੇ ਨੱਚ ਰਹੇ ਸੀ, ਝੂਮ ਰਹੇ ਸੀ, ਹੱਸ ਰਹੇ ਸੀ, ਗਾ ਰਹੇ ਸੀ, ਢੋਲ ਤੇ ਨੱਚ ਰਹੇ ਸੀ ਤੇ ਐਵੇਂ ਹੀ ਵਾਜੇ ਗਾਜੇ ਨਾਲ ਜਿਹੜਾ ਵੱਡਾ ਰਸ਼ ਤੇ ਵੱਡੇ ਇਕੱਠ ਨਾਲ ਜਿਹੜਾ ਫਾਈਨਲ ਮੈਚ ਵੀ ਇੱਥੇ ਐਤਵਾਰ ਦਾ ਦਿਨ ਹੈ, ਪੂਰਾ ਰੰਗਾ ਰੰਗ ਪ੍ਰੋਗਰਾਮ ਕਰਕੇ ਇੱਥੇ ਦਿਖਾਇਆ ਜਾਊਗਾ। ਤੇ ਮੇਰੀ ਬੇਨਤੀ ਹੈ ਨਾਭਾ ਨਿਵਾਸੀਆਂ ਨੂੰ ਕਿ ਐਤਵਾਰ ਨੂੰ ਆਓ, ਸਾਰੇ ਇੱਥੇ ਇਕੱਠੇ ਰਲ ਕੇ ਮੈਚ ਦੇਖੀਏ ਤੇ ਦੁਆ ਕਰੋ, ਅਰਦਾਸ ਕਰੋ ਉਸ ਬਾਬੇ ਨੂੰ, ਉਸ ਮਾਤਾ ਨੂੰ, ਉਸ ਪਰਵਰਦੀਗਾਰ ਨੂੰ ਕਿ ਆਪਾਂ ਕੱਪ ਜਿਹੜਾ ਚੈਂਪੀਅਨਸ਼ਿਪ ਦਾ ਕੱਪ ਆ ਜਿਹੜਾ ਉਹ ਲੈ ਕੇ। ਅਸੀਂ ਇੱਕ ਚੀਜ਼ ਦੇਖੀ ਆ ਵੀ ਜਿੰਨੀ ਦੇਰ ਮੈਚ ਚੱਲਦਾ ਰਿਹਾ ਭੋਲੇਨਾਥ ਦੇ ਭਜਨ ਚੱਲੀ ਗਏ। ਮੈਚ ਕਿਵੇਂ ਹਾਰ ਜਾਂਦੇ ਸੀ? ਨਾਲੇ ਅੱਜ ਤਾਂ ਹਨੂੰਮਾਨ ਜੀ ਦਾ ਦਿਨ ਸੀ, ਮੰਗਲਵਾਰ ਸੀ। ਹੁਣ ਐਤਵਾਰ ਨੂੰ ਵੀ ਝੰਡੇ ਗੱਡਾਂਗੇ, ਚਾਹੇ ਸਾਊਥ ਅਫਰੀਕਾ ਜੇ ਚਾਹੇ ਨਿਊਜ਼ੀਲੈਂਡ ਆ ਜੇ, ਦੋਨਾਂ ਨੂੰ ਹਰਾ ਕੇ ਭੇਜਾਂਗੇ ਚੈਂਪੀਅਨ ਟਰਾਫੀ ਐਤਕੀ ਆਪਣੇ ਭਾਰਤ ਦੇ ਹੱਥ ਵਿੱਚ।